ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ। ਸੋ ਸਾਲਾਨਾ ਜੋੜ ਮੇਲਾ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ, ਪੂਰਨ ਬ੍ਰਹਮ ਗਿਆਨੀ ਪੁੱਤਰਾਂ ਦੇ ਦਾਨੀ ਬਾਬਾ ਬੁੱਢਾ ਸਾਹਿਬ, ਜਿਨ੍ਹਾਂ ਦਾ ਮੇਲਾ ਪੂਰੇ ਪੰਜਾਬ ਨਹੀਂ ਬਲਕਿ ਪੰਜਾਬ ਤੋਂ ਬਾਹਰ ਜਿੱਥੇ ਵੀ ਸੰਗਤਾਂ ਸਿੱਖ ਸੰਗਤਾਂ ਵਸਦੀਆਂ ਨੇ ਚੱਲ ਰਿਹਾ ਮੇਲਾ। ਸੋ ਲੱਖ ਲੱਖ ਵਧਾਈਆਂ ਸਮੂਹ ਸੰਗਤ ਦੇਸ਼ ਵਿਦੇਸ਼ ਵਿੱਚ ਵੇਖ ਰਹੇ ਸਾਡੇ ਚੈਨਲ ਨੂੰ। ਤੇ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਤਰਨਤਾਰਨ ਤੋਂ ਨਿਊ ਪੰਜਾਬ ਨਿਊਜ਼ ਦੇ ਰਾਹੀਂ ਪਿੰਡ ਭੱਗੂਪੁਰ ਨਜ਼ਦੀਕ ਪੱਟੀ ਮੋੜ ਤੋਂ ਜਦੋਂ ਆਪਾਂ ਹਰੀਕੇ ਪੱਤਣ ਰੋਡ ਨੂੰ ਜਾਂਦੇ ਹਾਂ ਤੇ ਇਸ ਰੋਡ ਦੇ ਉੱਤੇ ਸਥਿਤ ਪਿੰਡ ਭੱਗੂਪੁਰ ਤੇ ਸਾਰਿਆਂ ਨੇ ਲੰਗਰ ਲਾਇਆ ਬਾਬਾ ਬੁੱਢਾ ਸਾਹਿਬ ਜੀ ਦੇ ਆ। ਜੋ ਵੀ ਸੰਗਤਾਂ ਆਉਂਦੀਆਂ ਜਾਂਦੀਆਂ ਇੱਥੋਂ ਲੰਗਰ ਪਾਣੀ ਛਕ ਕੇ ਫਿਰ ਅੱਗੇ ਵਧਦੀਆਂ ਤੇ ਆਉਂਦੀਆਂ ਤੇ ਜਾਂਦੀਆਂ ਨੇ। ਤੇ ਹੁਣ ਆਪਾਂ ਚਲੋ ਅੰਦਰ ਚੱਲ ਕੇ ਇੱਥੋਂ ਦੇ ਜੋ ਪ੍ਰਬੰਧਕ ਸੱਜਣ ਨੇ, ਕਮੇਟੀ ਆ, ਉਹਨਾਂ ਦੇ ਨਾਲ ਆਪਾਂ ਗੱਲਬਾਤ ਕਰਕੇ ਉਹਨਾਂ ਤੋਂ ਹੋਰ ਜਾਣਕਾਰੀ ਪ੍ਰਾਪਤ ਕਰਾਂਗੇ। ਮੇਰੇ ਨਾਲ ਨੇ ਰਾਣਾ ਅਲੀਪੁਰ ਰਿਪੋਰਟਰ ਕੁਲਵੰਤ ਸਿੰਘ ਪੱਟੀ, ਜ਼ਿਲ੍ਹਾ ਤਰਨਤਾਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ। ਸੋ ਸਾਲਾਨਾ ਜੋੜ ਮੇਲਾ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ, ਪੂਰਨ ਬ੍ਰਹਮ ਗਿਆਨੀ ਪੁੱਤਰਾਂ ਦੇ ਦਾਨੀ ਬਾਬਾ ਬੁੱਢਾ ਸਾਹਿਬ, ਜਿਨ੍ਹਾਂ ਦਾ ਪੰਜਾਬ ਤੋਂ ਬਾਹਰ ਵੀ ਜਿੱਥੇ ਵੀ ਸਿੱਖ ਸੰਗਤਾਂ ਵਸਦੀਆਂ ਨੇ ਬਾਬਾ ਬੁੱਢਾ ਸਾਹਿਬ ਨੂੰ ਨਤਮਸਤਕ ਕਰਦੇ ਹੋਏ ਉੱਥੇ ਉੱਥੇ ਲੰਗਰ ਲਗਾਏ ਨੇ। ਤੇ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਤਰਨਤਾਰਨ ਤੋਂ ਨਿਊ ਪੰਜਾਬ ਨਿਊਜ਼ ਦੇ ਰਾਹੀਂ ਪਿੰਡ ਭੱਗੂਪੁਰ। ਸਭ ਤੋਂ ਪਹਿਲਾਂ ਇੱਥੇ ਸਭ ਤੋਂ ਪਹਿਲਾਂ ਜਿਨ੍ਹਾਂ ਨੇ ਚਰਨ ਪਾਏ ਨੇ ਮਹਾਂਪੁਰਖ ਸੰਤ ਬਾਬਾ ਘੋਲਾ ਸਿੰਘ ਜੀ, ਉਹਨਾਂ ਤੋਂ ਵਰੋਸ ਹੋਏ ਹੋਏ ਸੰਤ ਬਾਬਾ ਗਿਆਨ ਸਿੰਘ ਜੀ ਮਨਿਆਲੇ ਵਾਲੇ ਤੇ ਸਮੂਹ ਸੰਗਤਾਂ ਜੋ ਸਾਹਮਣੇ ਤੁਸੀਂ ਦੇਖ ਰਹੇ ਹੋ ਨਗਰ ਭੱਗੂਪੁਰ ਦੀਆਂ। ਤੇ ਆਓ ਆਪਾਂ ਗੱਲਬਾਤ ਕਰਦੇ ਹਾਂ ਕਿੰਨੇ ਸਾਲਾਂ ਤੋਂ ਲੈ ਕੇ ਇਹ ਲੰਗਰ ਚੱਲ ਰਹੇ ਨੇ ਤੇ ਕਿੰਨੇ ਦਿਨ ਚੱਲਣਾ। ਸਭ ਤੋਂ ਪਹਿਲਾਂ ਬਾਬਾ ਜੀ ਦੇ ਨਾਲ ਆਪਾਂ ਫਤਿਹ ਸਾਂਝੀ ਕਰਾਂਗੇ ਤੇ ਉਸ ਤੋਂ ਬਾਅਦ ਅੱਗੇ ਚੱਲਾਂਗੇ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਨੇ ਬਚਨ ਕੀਤਾ ਭੱਟੀ ਸਾਹਿਬ ਵੀ ਕਿੰਨੇ ਚਿਰ ਤੋਂ ਲੰਗਰ ਚੱਲ ਰਿਹਾ ਤੇ ਕਿੰਨਾ ਚਿਰ ਚੱਲੇਗਾ।
ਹਾਂਜੀ,
ਚੱਲ ਜਿਹੜਾ ਰਿਹਾ ਵਾ, ਚੱਲ ਤੇ ਤਕਰੀਬਨ ਸਾਡੇ ਨਗਰ ਦੇ ਵਿੱਚ ਕਾਫੀ ਸਮੇਂ ਤੋਂ ਚੱਲ ਰਿਹਾ ਵਾ, ਪਰ ਇਸ ਜਗ੍ਹਾ ਤੇ ਜਿਹੜਾ ਅਸੀਂ ਅੱਜ ਚੌਥਾ ਮੇਲਾ ਜਿਹੜਾ ਸਾਲਾਨਾ ਵਾ, ਬਹੁਤ ਜ਼ਿਆਦਾ ਕਰਨ ਵਾਲਾ ਪਰਮੇਸ਼ਰ ਆ।
ਚੰਗੀ ਚੰਗੀ ਧੂਮਧਾਮ ਦੇ ਨਾਲ ਜਿਹੜਾ
ਅਸੀਂ ਧੂਮ ਧਾਮ ਕੋਈ ਨਹੀਂ ਕੀਤੀ, ਧੂਮ ਮਾਲਕ ਨੇ ਕਰਾਈ ਆ। ਸੱਚੇ ਪਾਤਸ਼ਾਹ ਵਾਹਿਗੁਰੂ ਦੀਨ ਦੁਨੀਆ ਦਾ ਮਾਲਕ ਗੁਰੂ ਗ੍ਰੰਥ ਸਾਹਿਬ ਜੀ ਤੇ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਹਾਜ਼ਰ। ਤੇ ਬਾਕੀ ਰਹੀ ਗੱਲ ਵੀ ਮੈਂ ਤੁਹਾਨੂੰ ਅੱਗੇ ਵੀ ਦੱਸਿਆ ਵੀ ਇਹ ਨਗਰ ਇੱਕ ਭਾਗਾਂ ਵਾਲਾ ਵਾ, ਜਿੱਥੇ ਮਹਾਂਪੁਰਖ ਬਾਬਾ ਵੀਰ ਸਿੰਘ ਜੀ ਨੇ ਚਰਨ ਪਾਏ।
ਵਾਹ ਜੀ ਵਾਹ,
ਉਸ ਤੋਂ ਉਪਰੰਤ ਮਹਾਂਪੁਰਖ ਸੱਚਖੰਡ ਵਾਸੀ ਸੰਤ ਬਾਬਾ ਤਾਰਾ ਸਿੰਘ ਜੀ ਸਰਹਾਈ ਸਾਹਿਬ ਵਾਲੇ, ਉਹਨਾਂ ਨੇ ਆਪਦੇ ਪਵਿੱਤਰ ਚਰਨ ਪਾਏ।
ਵਾਹ ਜੀ ਵਾਹ,
ਉਹਨਾਂ ਤੋਂ ਵਰਸਾਏ ਹੋਏ ਮਹਾਂਪੁਰਖ ਬਾਬਾ ਘੋਲਾ ਸਿੰਘ ਜੀ ਹੁਣੀ ਅਤੇ ਧਰਮ ਦੀ ਮੂਰਤ, ਅੱਗੇ ਵੀ ਮੈਂ ਕਈ ਵਾਰਾਂ ਦੱਸਿਆ, ਇੱਥੇ ਕਥ ਕਥਨੀ ਵਾਲੀ ਗੱਲ ਹੀ ਕੋਈ ਨਹੀਂ ਗੀ।
ਸੱਤ
ਸਾਡੇ ਆ ਵਿੱਚ ਬੈਠੇ ਆ, ਜਿਨ੍ਹਾਂ ਦੀ ਬਦੌਲਤ ਆ ਸਾਰਾ ਨਗਰ, ਸਾਰਾ ਇਲਾਕਾ ਨਿਵਾਸੀ ਅਸੀਂ ਇਹਨਾਂ ਨੂੰ ਸਮਰਪਿਤ ਹੋ ਰਹੇ ਆ। ਇਹ ਕਰਕੇ ਹੋ ਰਹੇ ਆ ਕਿਉਂਕਿ ਧਰਮ ਦੀ ਮੂਰਤ ਆ ਤੇ ਮਹਾਂਪੁਰਖਾਂ ਦੇ ਸਹਿਯੋਗ ਦੇ ਨਾਲ ਜੋ ਵੀ ਅਸੀਂ ਕਾਰਜ ਆਰੰਭ ਕਰਦੇ ਆ ਨਾ ਨਗਰ ਵਾਲੇ, ਅਸੀਂ ਇਹਨਾਂ ਨੂੰ ਅੱਗੇ ਲਾ ਕੇ ਚੱਲਦੇ ਨੇ, ਸਾਡੇ ਸਾਰੇ ਕਾਰਜ ਰਾਸ।
ਹੂੰ ਯਾਨੀ ਕਿ ਇਹਨਾਂ ਤੋਂ ਆਸ਼ੀਰਵਾਦ ਪ੍ਰਾਪਤ ਕਰਕੇ ਫੇਰ ਹੀ ਤੁਸੀਂ ਅੱਗੇ ਕਦਮ ਪੁੱਟਦੇ ਹੋ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਬਹੁਤ ਵਧੀਆ ਗੱਲ ਆ ਜੀ। ਅੱਜ ਬਾਈ ਅੱਸੂ ਆ ਤੇ ਮੇਲੇ ਦਾ ਆਖਰੀ ਦਿਨ ਹੈ, ਇਹਦੇ ਬਾਰੇ ਤੁਸੀਂ ਕੀ ਕਹੋਗੇ? ਅੱਗੇ ਹੋਰ ਕਿੰਨੇ ਦਿਨ ਮੇਲਾ ਚੱਲਣ ਵਾਲਾ, ਇਹਦੇ ਬਾਰੇ ਸੰਗਤਾਂ ਨੂੰ ਜਾਣਕਾਰੀ ਦਿਓ।
ਵੇਖੋ ਜੀ, ਬਾਈ ਅਸੂ ਵਾਲੇ ਦਿਨ ਮਹਾਂਪੁਰਖ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਪੁੱਤਰਾਂ ਦੇ ਦਾਨੀ,
ਸੱਤ
ਜਿਨ੍ਹਾਂ ਨੂੰ ਬੜਾ ਵੱਡਾ ਮਾਣ ਪ੍ਰਾਪਤ ਹੋਇਆ, ਛਿਆਂ ਪਾਤਸ਼ਾਹੀਆਂ ਨੂੰ ਸਤਿਗੁਰੂ ਪਾਤਸ਼ਾਹ ਨੇ ਗੱਦੀ ਸੌਂਪੀ ਆ ਗੁਰੂ ਸਾਹਿਬ।
ਵਾਹ
ਇਹ ਕਰਕੇ ਬਾਬਾ ਬੁੱਢਾ ਸਾਹਿਬ ਅੱਜ ਵੀ ਕਥਾਵਾਚਕ ਆਏ ਤੇ ਆਂਦੇ ਸੀ, ਗੁਰੂ ਨਾਨਕ ਪਾਤਸ਼ਾਹ ਨੇ ਜਦੋਂ ਆਖਿਆ ਨਾ ਬੂੜੇ ਤੋਂ ਬੁੱਢਾ ਆਖਿਆ ਸੀ, ਤੇ ਆਖਿਆ ਸੀ ਗੁਰੂ ਨਾਨਕ ਪਾਤਸ਼ਾਹ ਬੁੱਢੇ ਤੋਂ ਵੱਖ ਨਹੀਂ ਤੇ ਬੁੱਢਾ ਗੁਰੂ ਨਾਨਕ ਪਾਤਸ਼ਾਹ ਤੋਂ ਵੱਖ ਨਹੀਂ।
ਹਾਂ ਸੱਤ
ਜਿੱਥੇ ਕਿਤੇ ਬਾਬਾ ਬੁੱਢਾ ਸਾਹਿਬ ਜੀ ਜਾਣਗੇ ਉੱਥੇ ਗੁਰੂ ਨਾਨਕ ਪਾਤਸ਼ਾਹ ਜਾਣਗੇ, ਤੇ ਜਿੱਥੇ ਗੁਰੂ ਨਾਨਕ ਪਾਤਸ਼ਾਹ ਜਾਣਗੇ ਉੱਥੇ ਬਾਬਾ ਬੁੱਢਾ ਸਾਹਿਬ ਜਾਣਗੇ।
ਵਾਹ ਵਾਹ ਹਾਂ,
ਕਿਉਂਕਿ ਵੇਖੋ ਐਡੀ ਵੱਡੀ ਮਹਾਨ ਹਸਤੀ ਜਿਨ੍ਹਾਂ ਨੂੰ ਛਿਆਂ ਪਾਤਸ਼ਾਹੀਆਂ ਦਾ ਇੱਕ ਤਿਲਕ ਸਮਝ ਲਓ ਤਿਲਕ ਲਾਉਣ ਦਾ ਜਿਹੜਾ ਸੁਭਾਅ ਸਮਾਂ ਪ੍ਰਾਪਤ ਹੋਇਆ, ਤੇ ਉਹ ਕਿੱਡੀ ਕੁ ਮਹਾਨ ਹਸਤੀ ਹੋਵੇਗੀ।
ਵਾਕਈ ਬਹੁਤ ਮਹਾਨ ਹਸਤੀ ਆ। ਸਿੱਖਾਂ ਦੇ ਗਿਆਰ੍ਹਵੇਂ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਸਥਾਪਿਤ ਕੀਤੀ ਗਏ ਗ੍ਰੰਥੀ ਸਿੰਘ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ।
ਵੇਖੋ ਜੀ, ਜਦੋਂ ਬਾਬਾ ਬੁੱਢਾ ਸਾਹਿਬ ਜੀ ਨੇ ਗੁਰੂ ਰਾਮਦਾਸ ਜੀ ਦੇ ਪ੍ਰਕਾਸ਼ ਕੀਤਾ ਨਾ, ਤੇ ਗੁਰੂ ਅਰਜਨ ਦੇਵ ਜੀ ਸੱਚੇ ਪਾਤਸ਼ਾਹ ਪੰਜਵੇਂ ਪਾਤਸ਼ਾਹ ਜੀ ਨੇ ਇਸ਼ਾਰਾ ਕੀਤਾ ਕਿ ਬਾਬਾ ਜੀ ਹੁਕਮਨਾਮਾ ਲਓ, ਤੇ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ ਸੀ। ਹੁਕਮਨਾਮਾ ਕਿਹੜਾ ਸੀ? ਸੰਤਾਂ ਕੇ ਕਾਰਜ ਆਪ ਖਲੋਆ, ਹਰ ਕੰਮ ਕਰਾਵਣ ਆਇਆ ਰਾਮ।
ਤਾਂ ਕੇ ਕਾਰ ਹਰ ਕੰਮ ਕਰਾਵਣ ਆਇਆ ਰਾਮ,
ਇਹ ਕਰਕੇ ਗੁਰੂ ਸਾਹਿਬ ਨੇ ਉਦੋਂ ਤੋਂ ਹੀ ਕਿਰਪਾ ਕੀਤੀ,
ਅੰਗ ਸੰਗੀ ਸਭ।
ਅੰਗ ਸੰਗ ਹੀ ਸਹਾਈ ਰਹੇ। ਜਿਹੜਾ ਹੁਣ ਅਸੀਂ ਮੇਲੇ ਦੀ ਗੱਲ ਕਰਦੇ ਜੇ, ਇੱਥੇ ਮੈਂ ਸਵੇਰੇ ਇੱਕ ਸਰਪੰਚ ਸਾਹਿਬ ਨਹੀਂ ਮੈਨੂੰ ਆਂਦੇ ਬੋਲ, ਤੇ ਮੈਂ ਬੋਲਿਆ ਤੇ ਮੈਂ ਇਹ ਕਿਹਾ ਸੀ ਵੀ ਇਸ ਲੰਗਰ ਦੇ ਵਿੱਚ ਭੱਟੀ ਸਾਹਿਬ ਵੇਖੋ, ਇੱਥੇ ਸਾਡੇ ਕੋਲ ਇੱਕ ਰੁਪਈਏ ਤੋਂ ਲੈ ਕੇ ਲੱਖ ਰੁਪਈਏ ਤੱਕ ਗਰਾਈ ਦੇਣ ਵਾਲੇ ਵੀ ਹੈਗੇ ਆ,
ਵਾਹ ਜੀ,
ਇੱਕ ਪਾਈਆ ਤੋਂ ਦੇ ਕੇ ਕੁਆਂਟਲਾਂ ਦੇਣ ਵਾਲੇ ਹੈਗੇ ਆ ਜਿਨ੍ਹਾਂ ਨੇ ਸੇਵਾ ਕੀਤੀ ਆ।
ਇਹ ਇੱਕ ਹੈ ਅਨੇਕ ਹੈ।
ਪਰ ਮਾਣ ਹਰ ਇੱਕ ਨੂੰ ਪ੍ਰਾਪਤ ਆ, ਮਾਣ ਹਰ ਇੱਕ ਨੂੰ ਪ੍ਰਾਪਤ।
ਵਾਹ ਵਾਹ ਵਾਹ,
ਉਹ ਸਾਡੇ ਵਿੱਚ ਹੀ ਇੱਥੇ ਅਸੀਂ ਬੈਠੇ ਆ ਸਾਰੇ,
ਆਹ ਬਿਲਕੁਲ ਜੀ,
ਕਿਸੇ ਨੂੰ ਇਹ ਨਹੀਂਗਾ ਵੀ ਇਹ ਲੱਖ ਵਾਲਾ ਇਹ ਰੁਪਈਏ ਵਾਲਾ ਨਹੀਂ।
ਵਾਹ ਵਾਹ ਵਾਹ।
ਇਹਦੇ ਇੰਨੀ ਰੱਬ ਦੀ ਕਿਰਪਾ ਕੀਤੀ ਆ ਸੱਚੇ ਪਾਤਸ਼ਾਹ ਨੇ ਸਾਡੇ ਤੇ ਵੀ ਅਸੀਂ ਏਕਤਾ 'ਚ ਹੋ ਕੇ ਇੱਕ ਹੋ ਕੇ ਸਾਰੇ ਨਗਰ ਨੇ ਇਹ ਸੇਵਾ ਕੀਤੀ ਆ।
ਇਹ ਇਹਦੀ ਕਦੋਂ ਸਮਾਪਤੀ ਹੋ ਰਹੀ ਹੈ ਤੁਹਾਡੇ ਲੰਗਰ ਦੀ?
ਸਾਡੇ ਲੰਗਰ ਦੀ ਸਮਾਪਤੀ ਵੇਖੋ ਜੀ, ਅਸੀਂ ਕੱਲ੍ਹ ਨੂੰ ਸਾਰਾ ਨਾਲ ਦੀ ਨਾਲ ਹੀ ਜਿਹੜਾ ਜੋ ਸਮਾਨ ਆ ਸਾਂਭਣਾ ਵਾ, ਲੰਗਰ ਸਾਡਾ ਚੱਲੀ ਜਾਣਾ ਵਾ, ਲੰਗਰ ਨਹੀਂ ਸਾਡਾ ਸਮਾਪਤ ਹੋਣਾ।
ਹਾਂ ਠੀਕ
ਲੰਗਰ ਉਦੋਂ ਹੋਣਾ ਜਦੋਂ ਐ ਸਾਰਾ ਸਮਾਨ ਸਾਂਭਿਆ ਗਿਆ, ਉਦੋਂ ਫਿਰ ਅਸੀਂ ਜਕਾਰੇ ਛੱਡ ਕੇ ਜਾਣਾ। ਤੇ
ਆ, ਕਿਉਂਕਿ ਕੱਲ ਸੰਗਤਾਂ ਦੀ ਵਾਪਸੀ ਹੈ
ਹਾਂਜੀ, ਹਾਂ, ਵਾਪਸੀ ਗੱਲ ਦੀ ਇਹ ਲੰਗਰ ਚੱਲੂਗਾ, ਲੰਗਰ ਸਾਡਾ ਚੱਲਣਾ ਹੀ ਚੱਲਣਾ ਵਾ।
ਕੱਲ। ਹਾਂ
ਜਿੰਨਾ ਚਿਰ ਅਸੀਂ ਇੱਥੇ ਮਤਲਬ ਸਾਰਾ ਸਮਾਨ ਨਹੀਂ ਸਾਂਭ ਲੈਂਦੇ, ਸ਼ਾਮਾਂ ਪੈ ਜਾਣ, ਦੁਪਹਿਰ ਆ, ਜੋ ਵੀ ਆ, ਅਸੀਂ ਓਨਾ ਚਿਰ ਨਹੀਂ ਇਹ ਸਮਾਪਤੀ ਕਰਨੀ ਤੇ ਲੰਗਰ ਚੱਲਦਾ ਰਹਿਣਾ ਸਰ।
ਵਾਹ ਵਾਹ ਵਾਹ। ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿੱਤ ਲਾਏ। ਸੋ ਤੁਹਾਡੀਆਂ ਸੰਗਤਾਂ ਦੀ
ਮਨ ਮਨ ਚਿੰਦਿਆ ਫਲ ਪਾਵਣਾ ਹਉਮੈ ਵਿੱਚੋਂ।
ਹਮੇ ਵਿੱਚੋਂ ਜਾਏ।
ਇਹ ਤਾਂ ਵੇਖੋ, ਮੈਂ ਨਾ ਵੀ ਮੈਂ ਦੱਸਦਾ ਵੀ ਗੁਰੂ ਅਰਜਨ ਦੇਵ ਜੀ ਦੇ ਮਹਿਲ ਮਾਤਾ ਗੰਗਾ ਜੀ ਜਦੋਂ ਪਹਿਲੀ ਵਾਰ ਆਏ ਤੇ ਘੋੜਿਆਂ ਟਾਂਗਿਆਂ ਦੇ ਆਏ ਤੇ ਧੂੜ ਉੱਡਦੀ ਦਿਸਦੀ, ਬਾਬਾ ਬੁੱਢਾ ਸਾਹਿਬ ਜੀ ਨੇ ਇੱਕ ਬਚਨ ਕਰਤਾ ਸੀ ਨਾ ਤੇ ਗੁਰੂ ਕੇ ਨੂੰ ਭਾਜੜਾਂ ਕਿੱਥੋਂ ਪੈ ਗਈਆਂ। ਤੇ ਉਹ ਗੁਰੂ ਕੇ ਮਹਿਲ ਜਦੋਂ ਮਹਾਂਪੁਰਖਾਂ ਨੇ ਬਚਨ ਕੀਤਾ ਤੇ ਗੁਰੂ ਅਰਜਨ ਦੇਵ ਜੀ ਨੇ ਆਖਿਆ ਵੀ ਤੁਸੀਂ ਗਏ ਗਲਤ ਜੀ। ਤੇ ਜਦੋਂ ਸੇਵਾ ਦੀ ਭਾਵਨਾ ਚ ਆਏ ਤੇ ਗੁਰੂ ਸਾਹਿਬ ਜੀ ਨੇ ਕਿੱਡਾ ਵੱਡਾ ਵਰ ਦਿੱਤਾ, ਪੁੱਤਰ ਦੀ ਦਾਤ ਦਿੱਤੀ। ਫਿਰ ਆਖਿਆ ਵੀ ਯੋਧਾ ਜੰਮੂਗਾ, ਦੁਸ਼ਮਣਾਂ ਦੇ ਸਿਰ ਭੰਨੂਗਾ। ਇਹ ਸੇਵਾ ਦਾ ਫਲ। ਸੇਵਾ ਤਾਂ ਇੱਥੇ ਜਿਹੜਾ ਕਰ ਗਿਆ ਤੇ ਮਹਾਂਪੁਰਖ ਦੱਸ ਦਿੰਦੇ ਬਾਬਾ ਜੀ ਹੁਣੀ, ਵੱਡੇ ਮਹਾਂਪੁਰਖਾਂ ਦੀ ਸੰਗਤ ਕੀਤੀ ਆ, ਆਂਦੇ ਵੀ ਤੁਸੀਂ ਆਹ ਦਰੀ ਵਿਛੀ ਆ ਨਾ, ਆਹ ਟਾਟ ਵਿਛਿਆ ਵਾ, ਇਹਦੀ ਨੁੱਕਰ ਵਿੰਗੀ ਸਿੱਧੀ ਕਰ ਦੋਗੇ, ਇਹਦਾ ਵੀ ਤੁਹਾਨੂੰ ਫਲ ਮਿਲਣਾ।
ਵਾਹ ਵਾਹ,
ਇੱਥੇ ਉੱਥੇ ਮੰਨ ਲਓ ਕੋਈ ਸੜਕ ਤੇ ਬੈਠਾ ਨਾ ਸਿੰਘ ਆਂਦਾ ਮੈਂ ਇੱਥੇ ਨਹੀਂ ਆ ਸਕਦਾ, ਮੈਨੂੰ ਪਾਣੀ ਦਾ ਗਲਾਸ ਪਿਲਾ ਦਿਓ। ਜੇ ਆਪਾਂ ਪਾਣੀ ਦਾ ਗਲਾਸ ਪਿਲਾ ਦਾਂਗੇ ਉਹ ਵੀ ਸੇਵਾ ਤੇ ਫਲ ਮਿਲਣਾ, ਫਲ ਮਿਲਣਾ।
ਉਹ ਵੀ ਲਿਖਿਆ ਜਾਣਾ। ਬਿਲਕੁਲ।
ਇਹ ਕਰਕੇ ਜਿਹੜੀ ਸੰਗਤ ਆਈ ਆ, ਜਿਨ੍ਹਾਂ ਨੇ ਸੇਵਾ ਕੀਤੀ ਆ, ਸੱਚੇ ਪਾਤਸ਼ਾਹ ਵਾਹਿਗੁਰੂ ਚੜ੍ਹਦੀ ਕਲਾ ਬਖਸ਼ਿਸ਼ ਕਰੇ, ਤੰਦਰੁਸਤੀਆਂ ਬਖਸ਼ੇ, ਅੱਗੇ ਤੋਂ ਵੀ ਇਸੇ ਤਰ੍ਹਾਂ ਹੀ ਸੇਵਾ ਕਰੀਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਅਸੀਂ ਆਪਣੇ ਪਿੰਡ ਭੱਗੂਪੁਰ ਦੀ ਸੰਗਤ ਤੇ ਜਿੰਨੇ ਵੀ ਸਾਡੇ ਪਿੰਡੋਂ ਲੜਕੇ ਬਾਹਰ ਗਏ ਨੇ, ਉਹਨਾਂ ਦੇ ਸਭ ਤੋਂ ਪਹਿਲਾਂ ਤੇ ਬਾਬਾ ਜੀ ਬਾਬਾ ਗਿਆਨ ਸਿੰਘ ਜੀ ਹਰਾਂ ਦਾ ਆਸ਼ੀਰਵਾਦ, ਪਿੰਡ ਵਾਲੇ ਜਿੱਦਣ ਤੋਂ ਅਸੀਂ ਇਹ ਕੰਮ ਸਟਾਰਟ ਕਰਦੇ ਹਾਂ ਉਹਨਾਂ ਦਾ ਆਸ਼ੀਰਵਾਦ ਲੈ ਕੇ ਹੀ ਸ਼ੁਰੂ ਕਰਦੇ ਹਾਂ ਜੀ।
ਬਿਲਕੁਲ।
ਔਰ ਜਿੰਨਾ ਵੀ ਸਾਡੇ ਪਿੰਡ ਚੋਂ ਸਹਿਯੋਗ ਮਿਲਦਾ ਆ ਉਹ ਉਹ ਤੇ ਅਸੀਂ ਤੁਹਾਨੂੰ ਬਿਆਨ ਹੀ ਨਹੀਂ ਕਰ ਸਕਦੇ, ਨਾ ਅਸੀਂ ਤੁਹਾਨੂੰ ਇਸ ਬਾਰੇ ਕਹਿ ਸਕਦੇ ਵੀ ਸਾਡਾ ਪਿੰਡ ਜਿਸ ਦਿਨ ਤੋਂ ਲੰਗਰ ਚਾਲੂ ਹੋ ਜਾਂਦਾ ਆ, ਪਿੰਡ ਦੀਆਂ ਧੀਆਂ ਭੈਣਾਂ ਬੱਚੇ ਸਾਰੇ ਚਾਅ ਚੜ੍ਹ ਜਾਂਦਾ ਆ ਵੀ ਸਾਡੇ ਅੱਜ ਜਿਵੇਂ ਵਿਆਹ ਵਾਲਾ ਮਾਹੌਲ ਹੁੰਦਾ ਆ, ਉਸ ਹਿਸਾਬ ਨਾਲ ਅਸੀਂ ਬਾਬਾ ਬੁੱਢਾ ਸਾਹਿਬ ਦੇ ਲੰਗਰਾਂ ਦੇ ਖੁਸ਼ੀ ਮਨਾਉਂਦੇ ਆ ਜੀ ਸਾਰੇ।
ਵਾਹ ਜੀ ਵਾਹ। ਆਹਾ ਹਾ, ਬਹੁਤ ਖੁਸ਼ੀ ਦੀ ਗੱਲ ਹੈ। ਵਾਹ
ਅਤੇ ਅਸੀਂ ਮੇਰਾ ਖਿਆਲ ਆ ਵੀ ਨਿਮਾਣੇ ਆ, ਸਾਨੂੰ ਵੀ ਇੰਨੀ ਆਸ ਨਹੀਂ ਜਿਸ ਦਿਨ ਅਸੀਂ ਸਟਾਰਟ ਕੀਤਾ ਸੀਗਾ, ਪਰ ਇੰਨੀ ਕੁ ਕਿਰਪਾ ਪਰਮਾਤਮਾ ਨੇ ਕੀਤੀ ਜੀ, ਜਿੰਨਾ ਲੰਗਰਾਂ ਦੇ ਵਿੱਚ ਕਿਤੇ ਤੁਸੀਂ ਕੱਲ੍ਹ ਆਉਂਦੇ ਅਤੇ ਪਰਸੋਂ ਆਉਂਦੇ ਤੁਹਾਨੂੰ ਪਤਾ ਲੱਗਦਾ ਵੀ ਕਿੰਨੀ ਕੁ ਸੰਗਤ ਇੱਥੇ ਲੰਗਰ ਪ੍ਰਸ਼ਾਦਾ ਛਕ ਕੇ ਜਾਂਦੀ ਹੈ।
ਵਾਹ ਜੀ ਵਾਹ।
ਅਸੀਂ ਤਾਂ ਨਿਮਾਣੇ ਜੇ ਸਿਰਫ ਇੱਕ ਆਪਣੇ ਵੱਲੋਂ ਉਪਰਾਲਾ ਹੀ ਕੀਤਾ ਸੀਗਾ, ਪਰ ਪਰਮਾਤਮਾ ਦੀ ਬੇਅੰਤ ਕਿਰਪਾ ਆ ਜੀ, ਉਹਨਾਂ ਨੇ ਬਹੁਤ ਹੀ ਸਾਥ, ਬਹੁਤ ਸਹਿਯੋਗ, ਮਹਾਰਾਜ ਨੇ ਆਪ ਹੀ ਕਿਰਪਾ ਕੀਤੀ ਆ। ਤਿੰਨ ਚਾਰ ਦਿਨ ਲਗਾਤਾਰ ਅਸੀਂ ਇੱਥੇ ਲੰਗਰ ਦੀ ਸੇਵਾ ਨਿਭਾਉਣੇ ਆ।
ਇਹ ਜਿਹੜਾ ਸਹਿਯੋਗ ਆ ਇਕੱਲੇ ਤੁਹਾਡੇ ਨਗਰ ਵੱਲੋਂ ਆ ਜਾਂ ਐਨ ਆਰ ਆਈ ਵੀਰਾਂ ਵੱਲੋਂ ਜਾਂ ਹੋਰ ਕਿਹੜੇ ਕਿਹੜੇ ਸੱਜਣਾਂ ਵੱਲੋਂ?
ਨਹੀਂ, ਇਹ ਸਾਡੇ ਪਿੰਡ ਵੱਲੋਂ ਹੁੰਦਾ ਜੀ, ਜਿਵੇਂ ਐਨ ਆਰ ਆਈ ਵੀਰ ਨੇ, ਪਿੰਡ ਆ, ਸਾਰਾ ਪਿੰਡ ਹੀ ਰਲ ਮਿਲ ਕੇ ਕਰਦਾ ਆ ਜੀ। ਇੱਥੇ ਸਭ ਤੋਂ ਖੂਬਸੂਰਤ ਗੱਲ ਇਹ ਆ ਕਿ ਇਸ ਲੰਗਰ ਦੇ ਵਿੱਚ ਨਾ ਤਾਂ ਕੋਈ ਪ੍ਰਧਾਨ ਆ, ਨਾ ਕੋਈ ਖਜ਼ਾਨਚੀ, ਨਾ ਕੋਈ ਸੈਕਟਰੀ।
ਵਾਹ ਵਾਹ।
ਇੱਥੇ ਸਾਰੇ ਹੀ ਪ੍ਰਧਾਨ ਨੇ, ਸਾਰੇ ਹੀ ਖਜ਼ਾਨਚੀ, ਸਾਰੇ ਸੈਕਟਰੀ ਨੇ ਜੀ।
ਵਾਹ ਜੀ ਵਾਹ।
ਸਾਨੂੰ ਇਸ ਚੀਜ਼ ਦੀ ਬਹੁਤ ਖੁਸ਼ੀ ਹੁੰਦੀ ਆ ਵੀ ਕਦੇ ਕਿਸੇ ਤੇ ਕੋਈ ਉਂਗਲ ਨਹੀਂ ਉੱਠਦੀ, ਨਾ ਕੋਈ ਕਿਸੇ ਨੂੰ ਕੋਈ ਮਾੜਾ ਚੰਗਾ। ਬਹੁਤ ਪਿਆਰ ਸਤਿਕਾਰ ਦੇ ਨਾਲ, ਸੇਵਾ ਭਾਵਨਾ ਦੇ ਨਾਲ ਇੱਥੇ ਜਿੰਨੀ ਵੀ ਸੇਵਾ ਹੁੰਦੀ ਆ ਨਾ, ਉਹ ਕੋਈ ਇੱਦਾਂ ਨਹੀਂ ਗਾ ਸਾਨੂੰ ਕਿਸੇ ਨੂੰ ਕਹਿਣਾ ਪੈਂਦਾ ਵੀ ਤੁਸੀਂ ਆਹ ਕਰੋ। ਹਰੇਕ ਹੀ ਪਿੰਡ ਦਾ ਜਿਹੜਾ ਵੀ ਵਸਨੀਕ ਆ, ਉਹ ਆਪਦੇ ਦਿਲੋਂ ਜੋ ਸੇਵਾ ਜੋ ਵੀ ਕਰਨਾ ਚਾਹੁੰਦਾ, ਤਨ ਮਨ ਧਨ ਦੇ ਨਾਲ ਬੜੇ ਪਿਆਰ ਨਾਲ ਇਕੱਠੇ ਹੋ ਕੇ ਸਾਡਾ ਪਿੰਡ ਸਾਂਝਾ ਉਪਰਾਲਾ ਕਰਦਾ ਹੈ। ਤੇ ਖੂਬਸੂਰਤੀ ਆ ਇਸ ਲੰਗਰ ਦੀ ਵੀ ਇੱਥੇ ਕੋਈ ਵੀ ਕਿਸੇ ਦਾ ਉਹ ਹੈ ਨਹੀਂ ਆ ਵੀ ਕਿਸੇ ਨੂੰ ਪ੍ਰਧਾਨ ਬਣਾਇਆ ਜਾਵੇ ਜਾਂ। ਸਾਡਾ ਇਹ ਚੌਥਾ ਲੰਗਰ ਆ। ਪਰਮਾਤਮਾ ਇਸ ਤਰ੍ਹਾਂ ਹੀ ਮਿਹਰ ਭਰਿਆ ਹੱਥ ਰੱਖੇ, ਇੱਦਾਂ ਹੀ ਸਾਡੇ ਚਲੋ ਰਹਿੰਦੀ ਦੁਨੀਆ ਤੱਕ ਇਸ ਤਰ੍ਹਾਂ ਹੀ ਲੰਗਰ ਇਹ ਚੱਲਦੇ ਰਹਿਣ।
ਵਾਹ ਜੀ।
ਅਸੀਂ ਤਾਂ ਪਰਮਾਤਮਾ ਅੱਗੇ ਇਹੋ ਹੀ ਹੱਥ ਜੋੜਦੇ ਆ ਜੀ। ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ,
ਸਤਨਾਮ ਸਤਨਾਮ ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਰਾਮ ਨਾਮ ਜਪ ਲਾ, ਹਰ ਰਾਮ ਨਾਮ ਜਪ ਲਾ। ਰਾਮ ਨਾਮ ਜਪ ਲਾ, ਹਰ ਰਾਮ ਨਾਮ ਜਪ ਲਾ। ਰਾਮ ਨਾਮ ਜਪ ਲਾ, ਹਰ ਰਾਮ ਨਾਮ ਜਪ ਲਾ।
ਰਾਮ ਨਾਮ ਜਪ ਲਾ ਹਰ, ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ ਸਤਨਾਮ ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ।
ਵਾਹਿਗੁਰੂ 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 ਜੀ।
ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਰਾਮ ਨਾਮ ਜਪ ਲਾ ਹਰ, ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ, ਹਰ ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ, ਹਰ ਰਾਮ ਨਾਮ ਜਪ ਲਾ,
ਰਾਮ ਨਾਮ ਜਪ ਲਾ ਹਰ,
ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ,
ਰਾਮ ਨਾਮ ਜਪ ਲਾ,
ਰਾਮ ਨਾਮ ਜਪ ਲਾ,
ਰਾਮ ਨਾਮ ਜਪ ਲਾ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ ਸਤਨਾਮ ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ।
ਵਾਹਿਗੁਰੂ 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 ਜੀ।
ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਰਾਮ ਨਾਮ ਜਪ ਹਰ ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ, ਹਰ ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ, ਹਰ ਰਾਮ ਨਾਮ ਜਪ ਲਾ,
ਰਾਮ ਨਾਮ ਜਪ ਲਾ ਹਰ
ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ,
ਰਾਮ ਨਾਮ ਜਪ ਲਾ,
ਰਾਮ ਨਾਮ ਜਪ ਲਾ,
ਰਾਮ ਨਾਮ ਜਪ ਲਾ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ।